ਜੈ ਸ਼੍ਰੀ ਰਾਮ ਜੀ। ਮੈਂ ਕੌਸ਼ਲ ਸ਼ਰਮਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਪੰਜਾਬ ਪ੍ਰਧਾਨ ਹਾਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਭਾਜੀ, ਇੱਕ ਕੱਲ੍ਹ ਮੈਨੂੰ ਬਾਈ ਡਾਕ ਇੱਕ ਚਿੱਠੀ ਆਈ ਹੈ, ਜਿਹੜੀ ਮੈਡਮ ਘਰ 'ਚ ਡਾਕ ਦੇ ਕੇ ਜਾਂਦੀ ਹੈ, ਉਹਨੇ ਇਹ ਮੇਰੇ ਬੇਟੇ ਨੂੰ ਪਕੜਾਈ ਹੈ। ਇਹ ਪਿੱਛੋਂ ਜੈਪੁਰ ਤੋਂ ਚੱਲੀ ਹੈ ਅਤੇ ਤਰਨ ਤਾਰਨ ਪਿੰਡ ਹੈ ਲਿਖਿਆ, ਸਾਰੇ ਮੇਰੇ ਘਰ ਦਾ ਐਡਰੈਸ ਲਿਖ ਕੇ ਪਾਈ ਗਈ ਹੈ। ਇਹਦੇ ਵਿੱਚ ਇੱਕ ਇਹ ਪੰਜ ਨਾਮ ਲਿਖੇ ਹੈ ਕਿ ਇੱਕ ਬੰਦਾ ਮਾਰ ਦਿੱਤਾ ਗਿਆ ਮੰਗਾ, ਬਾਕੀ ਦਵਿੰਦਰ ਭਲਵਾਨ ਹੈ, ਅਮਿਤ ਅਰੋੜਾ ਜੀ ਹੈ, ਪਾਰਸ ਸੂਰੀ ਜੀ ਹੈ, ਕੌਸ਼ਲ ਸ਼ਰਮਾ, ਮਨੀਸ਼ਾ ਗੁਲਾਟੀ ਜੀ ਮੈਡਮ ਹੈ, ਕਿ ਇਹਨਾਂ ਨੂੰ ਅਸੀਂ ਛੇ ਜੂਨ ਤੱਕ ਖਤਮ ਕਰਾਂਗੇ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ, ਪ੍ਰਸ਼ਾਸਨ ਨੇ ਮੈਨੂੰ ਸਿਕਿਉਰਿਟੀ ਵੀ ਦਿੱਤੀ ਹੈ, ਜੈਕਟ ਵੀ ਦਿੱਤੀ ਹੈ, ਮੈਂ ਇਹ ਚੀਜ਼ ਤੋਂ ਨਹੀਂ ਪ੍ਰਸ਼ਾਸਨ ਨੂੰ ਕਹਿੰਦਾ। ਮੈਨੂੰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਵੀ ਅਫਸਰ ਆਉਂਦਾ, ਉਹ ਘਰ ਬਹਿਣ ਦੀ ਸਲਾਹ ਦਿੰਦਾ। ਪਿਛਲੇ ਡੇਢ ਸਾਲ ਤੋਂ ਮੈਂ ਆਪਣਾ ਕਾਰੋਬਾਰ ਬੰਦ ਕਰਕੇ ਘਰ ਬੈਠਾ। ਇਹ ਜਿਹੜੇ ਬੰਦੇ ਲੈਟਰਾਂ ਪਾ ਰਹੇ, ਇਹਨਾਂ ਨੇ ਮੇਰੇ ਘਰ ਤੱਕ ਤੇ ਪਹੁੰਚ ਗਏ, ਇਹਨਾਂ ਕੋਲ ਮੇਰੇ ਕੋਲ ਘਰ ਦਾ ਐਡਰੈਸ ਆ ਗਿਆ। ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਖੁੱਲ੍ਹ ਕੇ ਕਹਿੰਦਾ ਕਿ ਨਾ ਮੈਂ ਘਰ ਬਵਾਂਗਾ ਅਤੇ ਨਾ ਮੈਂ ਬਹਿਣਾ, ਮੈਂ ਆਪਣਾ ਕਾਰੋਬਾਰ ਵੀ ਚਾਲੂ ਕਰਾਂਗਾ, ਬਾਜ਼ਾਰ 'ਚ ਵੀ ਆਵਾਂਗਾ, ਸਭ ਕੁਝ ਕਰਾਂਗਾ। ਜਿਹੜੇ ਇਹ ਬੰਦੇ ਆ, ਇਹਨਾਂ ਨੂੰ ਪ੍ਰਸ਼ਾਸਨ ਫੜੇ। ਪ੍ਰਸ਼ਾਸਨ ਨਾਲ ਮੇਰੀ ਕੀ ਅਫਸਰ ਨਾਲ ਗੱਲ ਹੋਈ, ਕਹਿੰਦੇ ਇਹ ਤੇ ਜਾਅਲੀ ਹੋਣਾ, ਝੂਠਾ ਹੋਣਾ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਜਿਹੜੇ ਵੀ ਇਹ ਡਾਕਖਾਨੇ 'ਚੋਂ ਆਈ ਹੈ, ਇਹ ਰਸੀਦ ਇਹਦੇ ਨਾਲ ਲੱਗੀ ਹੈ, ਉਹੀ ਟਾਈਮ ਦੀ ਡਾਕਖਾਨੇ ਦੀ ਕੈਮਰੇ ਦੀ ਫੁਟੇਜ ਕਢਾਉਣ, ਉਹਦੇ 'ਚ ਇਹ ਬੰਦਾ ਸਾਹਮਣੇ ਆ ਜਾਏਗਾ। ਤਿੰਨ ਵੱਜ ਕੇ ਚੌਵੀ ਮਿੰਟ 'ਤੇ ਇਹ ਉਹਨੇ ਪੋਸਟ ਕਰਵਾਈ ਹੈ, ਛੱਬੀ ਰੁਪਏ ਤਾਰੇ ਹੈ। ਆਖਰ ਉੱਥੇ ਦੋ ਚਾਰ ਮਿੰਟ ਖਲੋਤਾ ਹੋਏਗਾ ਜੋ ਉਹਨੇ ਕੋਰੀਅਰ ਕਰਾਈ ਹੈ ਅਤੇ ਪੈਸੇ ਦਿੱਤੇ ਹੈ, ਉਹਦੀ ਫੁਟੇਜ ਆਏਗੀ। ਉਹ ਬੰਦੇ ਨੂੰ ਫੜ ਕੇ ਪੁੱਛਗਿੱਛ ਕੀਤੀ ਜੇ ਕਿਸ ਬਣਾ ਦੇ ਹਿਸਾਬ ਨਾਲ ਉਹਨੇ ਮੈਨੂੰ ਮਾਰਨ ਦੀ ਧਮਕੀ ਪਾਈ ਹੈ। ਇਸ ਤੋਂ ਪਹਿਲੇ ਵੀ ਉਹ ਕੀ ਨਾਂ ਲਿਖਿਆ, ਲੰਡਾ ਲੰਡਾ ਗਰੁੱਪ ਲਿਖਿਆ ਜੀ ਇਹ 'ਚ, ਲੰਡਾ ਗਰੁੱਪ। ਇਹਨੇ ਮੈਨੂੰ ਕਾਲ ਕਰਕੇ ਲੰਡੇ ਨੇ ਕਿਹਾ ਸੀ ਕਿ ਜੇ ਤੂੰ ਗਵਾਹੀ ਦੇਂਗਾ ਤਾਂ ਤੈਨੂੰ ਮਾਰਾਂਗੇ। ਕੋਰਟ ਦੇ ਵਿੱਚ ਗਵਾਹੀ ਦਿੰਦਿਆਂ ਵੀ ਮੈਨੂੰ ਫੋਨ ਆਇਆ ਸੀ, ਜੱਜ ਸਾਹਿਬ ਨੇ ਵੀ ਉਹ ਲੈਟਰ ਮੇਰੀ ਲਿਖ ਕੇ ਹਾਈ ਕੋਰਟ ਪਾਈ, ਪਰ ਕੋਈ ਸੁਣਾਈ ਨਹੀਂ ਹੋਈ।
ਕੌਸ਼ਲ ਜੀ, ਕਾਹਦੀ ਗਵਾਹੀ ਦੇਣ ਗਏ ਸੀ? ਕੀ ਮੈਟਰ ਹੈ ਸਾਰਾ?
ਗਵਾਹੀ ਸਾਡੇ ਸੁਧੀਰ ਸੂਰੀ ਅਮਰ ਸ਼ਹੀਦ ਜਿਹੜੇ ਆ, ਉਹਨਾਂ ਦਾ ਮਰਡਰ ਹੋਇਆ ਸੀ, ਉਹ 'ਚ ਮੈਂ ਮੁੱਖ ਗਵਾਹ ਸੀ। ਹਰਦੀਪ ਭਾਜੀ ਵੀ ਗਵਾਹ ਨੇ, ਇਹਨਾਂ ਦੀ ਵੀ ਸਤਾਈ ਤਰੀਕ ਨੂੰ ਗਵਾਹੀ ਹੈ। ਅਸੀਂ ਗਵਾਹੀ ਦਿੱਤੀ ਸੂਰੀ ਸਾਹਿਬ ਦੇ ਹੱਕ 'ਚ, ਜੋ ਉੱਥੇ ਵਾਕਿਆ ਹੋਇਆ ਸੀ ਉਹਦੇ ਹਿਸਾਬ ਨਾਲ ਸਾਰੀ ਗਵਾਹੀ ਦਿੱਤੀ। ਗਵਾਹੀ ਦਿੰਦੇ ਦਿੰਦੇ ਮੈਨੂੰ ਕਾਲਿੰਗ ਆਈ ਸੀ ਰਿੰਦੇ ਦੀ, ਐਰੀ ਇੰਦਾ ਕੀ ਨਾਂ ਰਨ ਲੰਡਾ ਲੰਡਾ, ਕਿ ਜੇ ਤੂੰ ਗਵਾਹੀ ਦੇਂਗਾ ਤਾਂ ਤੈਨੂੰ ਛੱਡਣਾ ਨਹੀਂ।
ਲੰਡਾ।
ਮੈਂ ਉਹ ਸਾਰੀ ਰਿਕਾਰਡਿੰਗ ਜੱਜ ਸਾਹਿਬ ਨੂੰ ਸੁਣਾਈ, ਉਹਨਾਂ ਨੇ ਉਹਦੇ ਬਣਾਉਣਾ ਹਾਈ ਕੋਰਟ ਨੂੰ ਰਿਟ ਵੀ ਪਾਈ, ਸਭ ਕੁਝ ਲਿਖ ਕੇ ਭੇਜਿਆ ਮੇਰੇ ਬਾਰੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਨਾ ਹੀ ਮੇਰੇ ਘਰ ਦੀ ਕੋਈ ਸੁਰੱਖਿਆ, ਨਾ ਮੇਰੇ ਕੋਲ ਦਫ਼ਤਰ ਦੀ ਸੁਰੱਖਿਆ। ਇਹ ਮੈਨੂੰ ਚਾਰ ਬੰਦੇ ਦਿੱਤੇ, ਜਿਹ 'ਚੋਂ ਇੱਕ ਬੰਦਾ ਅਰੈਸਟ 'ਤੇ ਹੁੰਦਾ, ਤਿੰਨ ਬੰਦੇ ਮੌਕੇ 'ਤੇ ਮੇਰੇ ਨਾਲ ਹੁੰਦੇ ਨੇ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਾਂ ਤਾਂ ਇਹ ਬੰਦਿਆਂ ਨੂੰ ਫੜ ਲਓ, ਨਹੀਂ ਫੜਨਾ ਸਾਨੂੰ ਕਹਿ ਦਿਓ ਤੁਸੀਂ ਖੁੱਲ੍ਹੇਆਮ ਜੋ ਮਰਜ਼ੀ ਜੋ ਕਰਨਾ, ਸਾਨੂੰ ਪਤਾ ਹੈ ਕਿ ਆਪਣੇ ਹੱਥੀਂ ਕਰਨਾ ਸਭ ਕੁਛ।
ਮਰਨਾ ਤਾਂ ਇਹੀ ਹੈ ਜੀ, ਉਹਨਾਂ ਨੇ ਕਹਿ ਤਾ ਕਿ ਛੇ ਜੂਨ ਤੱਕ ਤੈਨੂੰ ਐ ਮਾਰਨਾ ਹੀ ਮਾਰਨਾ, ਪਰ ਹਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਸੁਣਾਈ ਨਹੀਂ, ਕੋਈ ਕਾਰਵਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਸੀਂ ਦਰਖਾਸਤਾਂ, ਮੈਂ ਤੁਹਾਨੂੰ ਦਿਖਾ ਦਿੰਦਾ, ਬੱਤੀ ਗਈ ਹੈ, ਬਸ ਥੱਲੇ ਬੈਠੇ ਦਫ਼ਤਰ, ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨੀਆਂ ਕੁ ਦਰਖਾਸਤਾਂ ਮੈਂ ਦੇ ਚੁੱਕਾ। ਤੁਸੀਂ ਵੀ ਇਹ ਚੀਜ਼ ਦੇ ਗਵਾਹ ਜੇ, ਤੁਸੀਂ ਹਰ ਫੁਟੇਜ ਕਵਰ ਕੀਤੀ ਹੈ, ਕਿਸੇ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਐਂਡ ਜਦੋਂ ਦਰਖਾਸਤਾਂ ਨੂੰ ਚਾਰ ਚਾਰ ਮਹੀਨੇ ਥਾਣੇ ਪਏ ਹੋ ਜਾਂਦੇ ਆ, ਥਾਣੇ ਫੋਨ ਆਉਂਦਾ, ਭਾਜੀ ਦੋ ਮਿੰਟ ਆਉਣਾ, ਉੱਥੇ ਸਾਈਨ ਕਰਾ ਕੇ ਉਹਨਾਂ ਨੂੰ ਵਾਪਸ ਭੇਜ ਦਿੰਦੇ। ਕਿਉਂ ਵਾਪਸ ਭੇਜ ਦਿੰਦੇ? ਉਹਨਾਂ ਕੋਲ ਪਨਾਹ ਹੀ ਕੋਈ ਨਹੀਂ ਕਿ ਉਹਨਾਂ ਕੋਲ ਨੰਬਰ ਕਵਰ ਹੀ ਨਹੀਂ ਹੁੰਦੇ। ਪਾਕਿਸਤਾਨ ਦੇ ਨੰਬਰ ਹੋਣੇ। ਦੋ ਮਿੰਟ ਪਹਿਲੇ ਤੁਹਾਡੇ ਸਾਹਮਣੇ ਮੈਨੂੰ ਕਾਲਿੰਗ ਆਈ ਹੈ, ਮੇਰੇ ਕੋਲ ਚੁੱਕਿਆ ਨਹੀਂ ਗਿਆ ਫੋਨ, ਪਾਕਿਸਤਾਨ ਦਾ ਹੀ ਨੰਬਰ ਹੈ। ਉਹ ਇੱਕੋ ਗੱਲ ਕਹਿੰਦੇ ਕਿ ਤੈਨੂੰ ਠੋਕਣਾ, ਤੂੰ ਆਪਣੇ ਆਪ ਨੂੰ ਤਿਆਰ ਰੱਖ। ਤਿਆਰ ਭਾਈ, ਮੈਂ ਕੀ ਕਫਨ ਪਾ ਕੇ ਸੜਕ 'ਤੇ ਖਲੋ ਜਾਣਾ? ਮੈਨੂੰ ਉਹਨਾਂ ਸਾਲੇ ਨੇ ਠੋਕਣਾ। ਜੇ ਉਹ ਮੇਰੇ ਘਰ ਤੱਕ ਪਹੁੰਚੇ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ, ਮੈਂ ਰੋਡ 'ਤੇ ਹੀ ਹਾਂ, ਮੈਂ ਕਿਸੇ ਸਾਲੇ ਲੰਡੇ ਕੋਲ ਨਹੀਂ ਡਰਦਾ, ਜੋ ਕਰਨਾ ਚਾਹੁੰਦਾ ਕਰੇ। ਜਿਹੜੀ ਮੈਂ ਗਵਾਹੀ ਦੇਣੀ ਦੇਤੀ ਹੈ, ਜਿੱਥੇ ਮੇਰਾ ਲੋੜ ਪਏਗੀ ਗਵਾਹੀ ਹੋਰ ਦੇਣ ਦੀ, ਮੈਂ ਦੇਵਾਂਗਾ।
ਅ,
ਅੱਜ ਵੀ ਇੱਕ ਇਨਕਾਊਂਟਰ ਹੋਣੇ ਹੋਇਆ ਥੋੜ੍ਹੀ ਦੇਰ ਪਹਿਲੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਇਹ ਬੰਦੇ ਕਾਲਿੰਗ ਕਰ ਰਹੇ ਆ, ਇਹ ਬੰਦਿਆਂ ਦਾ ਸਭ ਕੁਝ ਐਡਰੈਸ ਆ ਗਿਆ, ਇਹ ਬੰਦੇ ਨੇ ਉੱਥੋਂ ਚੀਜ਼ ਪੋਸਟ ਕੀਤੀ, ਆਪਾਂ ਇਹਦੀ ਫੁਟੇਜ ਕਢਾਈਏ, ਇਹਨੂੰ ਫੜੀਏ। ਇਹ ਤੁਹਾਡੇ ਨਾਲ ਗੱਲ ਕਰਦੇ ਕਰਦੇ ਨੌ ਮਿੰਟ ਪਹਿਲੇ ਮੈਨੂੰ ਬੈਲ ਵੱਜੀ, ਆਪਾਂ ਬਾਹਰ ਬੈਠੇ ਸੀ। ਮਤਲਬ ਕਿ ਇਹ ਨੰਬਰ ਕਿੱਥੋਂ ਆ ਰਹੇ ਆ, ਕਿੱਥੋਂ ਦੇ ਇਹ ਨੰਬਰ ਹੈ, ਇਹ ਨੰਬਰ ਟਰੇਸ ਕੀਤੇ ਜਾਣ, ਇਹਨਾਂ ਨੂੰ ਫੜਿਆ ਜੇ। ਇਹ ਕੋਈ ਸਾਲ ਤੇ ਹੋਣੀ ਗਿਆ ਕਿ ਨੰਬਰ ਬੰਦ ਹੋ ਗਿਆ, ਨੰਬਰ ਚਾਲੂ ਨੇ। ਕੱਲ੍ਹ ਸਾਨੂੰ ਇੱਕ ਦਰਖਾਸਤ ਦਿੱਤੀ ਹੈ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੇ ਆਪਾਂ ਅਣਸੁਰੱਖਿਅਤ ਹੀ ਰਹਿਣਾ ਪੰਜਾਬ ਸਰਕਾਰ ਦੇ ਹਦਾਇਤਾਂ ਦੇ ਹਿਸਾਬ ਨਾਲ, ਤਾਂ ਫਿਰ ਤੇ ਫਾਇਦਾ ਹੀ ਕੋਈ ਨਹੀਂ। ਗੈਲੀ ਪ੍ਰਸ਼ਾਸਨ ਦੀ ਤੇ ਚੱਲ ਰਹੇ ਹਾਂ। ਪ੍ਰਸ਼ਾਸਨ ਨੇ ਕਿਹਾ ਕਾਰੋਬਾਰ ਬੰਦ ਕਰ ਦੇ, ਮੈਂ ਕਰਤਾ ਜੀ। ਇਹ ਛੱਡ ਦਿਓ, ਇੱਥੇ ਨਹੀਂ ਬਹਿਣਾ ਜੀ, ਮੈਂ ਸਭ ਕੁਝ ਮੰਨੀ ਜਾ ਰਿਹਾ, ਪਰ ਕਿੰਨੀ ਕੁ ਦੇਰ? ਮੇਰੇ ਕੋਲ ਕੋਈ ਬਾਗ ਤੇ ਹੈ ਨਹੀਂ ਜਿਹੜੇ ਮੈਂ ਪੁੱਟ ਪੁੱਟ ਕੇ ਖਾ ਲਾਂਗਾ। ਐਂਡ ਮੈਨੂੰ ਕਾਰੋਬਾਰ ਤੇ ਕੁਛ ਨਾ ਕੋਈ ਕਰਨਾ ਹੀ ਪਏਗਾ ਜੇ ਮੈਂ ਬੱਚੇ ਪਾਲਣੇ ਆ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਰਦਾ ਕਿ ਮੇਰੇ ਜਿਹੜੀ ਘਰ ਦੀ ਸੁਰੱਖਿਆ ਪੂਰੀ ਕੀਤੀ ਜੇ, ਮੇਰੀ ਜਿਹੜੀ ਸੁਰੱਖਿਆ ਉਹਨੂੰ ਵਧਾਇਆ ਜੇ। ਬਾਕੀ ਜੋ ਮੇਰੇ ਕਰਮਾਂ 'ਚ ਲਿਖਿਆ ਹੋਣਾ ਹੀ ਹੋਣਾ, ਉਹ ਚੀਜ਼ ਤੋਂ ਨਹੀਂ ਮੈਂ ਡਰਦਾ। ਜ਼ਰੂਰਤ ਹੋਏਗੀ ਮੈਨੂੰ ਮਾਰ ਜਾਣਗੇ, ਮੇਰੇ ਕੋਲ ਜਵਾਬ ਹੋਏਗਾ ਮੈਂ ਦੇ ਦਾਂਗਾ। ਇਹ ਸੀ ਭੁੱਲਰ ਫਾਰਮ ਤਰਨਤਾਰਨ ਰੋਡ 'ਤੇ। ਮੇਰੇ ਬੇਟੇ ਨੇ ਉੱਥੇ ਇੱਕ ਬੰਦਾ ਦੇਖਿਆ ਜਿਹਦੇ ਕੋਲ ਵੈਪਨ ਸੀ। ਉੱਥੇ ਸਰਕਾਰ ਵੱਲੋਂ ਬਾਰਾਂ ਸਿਕਿਉਰਿਟੀ ਕਰਮਚਾਰੀ ਲਗਾਏ ਗਏ ਸੀ, ਚਾਰ ਮੇਰੇ ਬੰਦੇ ਮੌਜੂਦ ਸੀ। ਉਹ ਬੰਦੇ ਨੂੰ ਪੁੱਛਿਆ ਗਿਆ ਕੌਣ ਆ, ਉਹ ਕਹਿੰਦਾ ਜੀ ਮੈਂ ਉਹਨਾਂ ਨਾਲ ਆਇਆ ਕੈਮਰੇ ਵਾਲੇ ਨਾਲ। ਮੈਂ ਜਦੋਂ ਕੈਮਰੇ ਵਾਲੇ ਨੂੰ ਪੁੱਛਿਆ, ਮੈਂ ਕਿਹਾ ਉਹ ਬੰਦਾ ਤੁਹਾਡੇ ਨਾਲ? ਕਹਿੰਦੇ ਨਹੀਂ। ਮੈਂ ਤੁਹਾਡੇ ਲਾਗੇ ਜਾ ਕੇ ਦੇਖਿਆ, ਇੱਕ ਬੰਦਾ ਇੱਧਰ ਸਾਈਡ 'ਤੇ ਬੈਠਾ ਸੀ, ਉਹਨੇ ਢਿੱਲਾ ਜਿਹਾ ਪਟਕਾ ਬੰਨ੍ਹਿਆ। ਮੈਂ ਕਿਹਾ ਜੇ ਮੈਂ ਇਹਨਾਂ ਨੂੰ ਕੁਛ ਕਵਾਂਗਾ, ਹੋ ਸਕਦਾ ਮੇਰੇ ਵੱਲ ਫਾਇਰ ਕਰ ਦੇਣ। ਮੈਂ ਆਪਣੇ ਸਿਕਿਉਰਿਟੀ ਕਰਮੀਆਂ ਵੱਲ ਵਧਿਆ, ਚਾਰ ਕਦਮ ਮੈਂ ਪੁੱਟੇ ਹੋਣਗੇ, ਉਹ ਇੱਕ ਸਕਿੰਟ ਤੋਂ ਪਹਿਲੇ ਬਾਹਰ ਹੋ ਗਏ। ਫਿਰ ਮੈਂ ਉਹਨਾਂ ਨੂੰ ਕਿਹਾ, ਇੰਚਾਰਜ ਜਿਹੜੇ ਉੱਥੇ ਲੱਗੇ ਸੀ, ਮੈਂ ਕਿਹਾ ਭਾਜੀ ਤੁਹਾਨੂੰ ਮੈਡਮ ਜੀ ਲਗਾ ਗਏ, ਆਪਾਂ ਕਿਹੜੀ ਗੱਲੋਂ ਲੱਗੇ ਹਾਂ, ਆਪਾਂ ਜੇ ਇੱਥੇ ਕੁਝ ਕਰਨਾ ਨਹੀਂ। ਨਹੀਂ ਭਾਜੀ ਆਪਾਂ ਬੈਨ ਲੱਗੇ ਹਾਂ, ਬਾਹਰ ਨਿਕਲਣ ਲੱਗੇ। ਫਿਰ ਬਾਹਰ ਨਿਕਲ ਕੇ ਉਹ ਬੈਠ ਗਏ। ਜੇ ਉੱਥੇ ਕੋਈ ਹਾਦਸਾ ਹੋ ਜਾਂਦਾ, ਉਸ ਚੀਜ਼ ਦਾ ਜ਼ਿੰਮੇਵਾਰ ਕੌਣ ਸੀ?
ਇਹਦਾ ਮਤਲਬ ਕਿ ਅਸੀਂ ਇੱਕ ਮਜ਼ਾਕ ਬਣ ਕੇ ਰਹਿ ਗਏ ਹਾਂ ਕਿ ਜਦੋਂ ਮਰਜ਼ੀ ਅਸੀਂ ਬੋਲੇ, ਬਾਈਟ ਦੇਤੀ, ਪ੍ਰਸ਼ਾਸਨ ਕਹਿੰਦਾ ਕੋਈ ਨਹੀਂ, ਬੋਲਦੇ ਆ, ਬੋਲੀ ਜਾਣ। ਅਤੇ ਜੇ ਪ੍ਰਸ਼ਾਸਨ ਚਾਹੁੰਦਾ ਹੀ ਹੈ ਕਿ ਅਸੀਂ ਮਰਨਾ ਤੇ ਫਿਰ ਠੀਕ ਹੈ, ਫਿਰ ਜੋ ਸਾਡੇ ਕਰਮਾਂ 'ਚ ਲਿਖਿਆ ਹੋ ਜਾਏਗਾ, ਕੋਈ ਗੱਲ ਨਹੀਂ।
ਮੈਂ ਹਰਦੀਪ ਸ਼ਰਮਾ। ਦੇਖੋ, ਅੱਜ ਸਾਡੇ ਭਰਾ ਨੂੰ ਧਮਕੀ ਆਈ ਹੈ ਔਰ ਪ੍ਰਸ਼ਾਸਨ ਕਹਿ ਰਿਹਾ ਕਿ ਫੇਕ ਹੈ। ਸੁਧੀਰ ਸੂਰੀ ਨੂੰ ਵੀ ਇਸ ਤਰ੍ਹਾਂ ਧਮਕੀਆਂ ਆਉਂਦੀਆਂ ਹੁੰਦੀਆਂ ਸੀ ਔਰ ਉਸ ਲਈ ਵੀ ਉਹਨਾਂ ਨੂੰ ਸਾਰੀ ਫੋਰਸ ਦੇ ਵਿੱਚ ਚੱਕ ਦਿੱਤਾ, ਸਰੇਆਮ ਮਾਰ ਸ਼ਹੀਦ ਕਰ ਦਿੱਤਾ ਔਰ ਅੱਜ ਪਰਿਵਾਰ ਦਾ ਵੀ ਨਾਂ ਲਿੱਤਾ ਗਿਆ। ਜੇ ਇਹ ਫੇਕ ਹੈ, ਫੇਕ ਐਡੀ ਵੱਡੀ ਥ੍ਰੈਟ ਦੇਣ ਡਿਆ, ਫੇਕ ਹੀ ਹੈ, ਉਹ ਕਮ ਸੇ ਕਮ ਪਕੜਨ ਤਾਂ ਸਹੀ ਕਿ ਕਿੱਥੋਂ ਆਈ, ਕੀ ਹੋਇਆ, ਸਾਨੂੰ ਵੀ ਤਸੱਲੀ ਹੋਵੇ ਕਿ ਕੁਛ ਕੀਤਾ। ਇਸ ਤਰ੍ਹਾਂ ਫੇਕ ਹੈ ਜਾਂ ਆਪਣੇ ਆਪ ਅਸੀਂ ਚਿੱਠੀ ਤੇ ਲਿਖੀ ਨਹੀਂ ਹੈ ਕਿ ਫੇਕ ਹੈ, ਸਰਕਾਰ ਕਹਿ ਰਹੀ ਫੇਕ ਹੈ।
ਇਹਦੇ ਉੱਪਰ ਇਹ ਡਾਕਖਾਨੇ ਦੀ, ਜਿਹੜੇ ਡਾਕਖਾਨੇ ਦੀ ਉਹਦੀ ਰਸੀਦ ਲੱਗੀ ਹੈ, ਉਹਦੇ ਟਾਈਮ 'ਤੇ ਉਹਨੂੰ ਕਢਾਉਣ ਅਤੇ ਉਹ 'ਚ ਚੈੱਕ ਕਰਨ।
ਟਾਈਮ, ਜਗ੍ਹਾ ਦਾ ਨਾਮ, ਪਿੰਨ ਕੋਡ, ਡਾਕਖਾਨੇ ਸਭ ਕੁਝ ਦਿੱਤਾ ਹੋਇਆ ਔਰ ਕੋਈ ਕਾਰਵਾਈ ਨਹੀਂ ਪਾ ਰਹੇ। ਅਗਰ ਉੱਨੀ ਇੱਕੀ ਵੀ ਹੋ ਜਾਂਦੀ ਹੈ, ਕੋਈ ਹਵਾਈ ਫਾਇਰ ਵੀ ਇਹਦੇ ਕੋਲ ਨਿਕਲ ਜਾਂਦਾ ਤੇ ਫਿਰ ਪ੍ਰਸ਼ਾਸਨ ਸਾਨੂੰ ਨਾ ਪੁੱਛੇ ਕਿ ਕੀ ਹੁੰਦਾ, ਕੀ ਨਹੀਂ ਹੁੰਦਾ। ਅੱਗੇ ਹੀ ਇੱਕ ਆਪਣਾ ਭਰਾ ਗਵਾ ਲਿਆ ਸੁਧੀਰ ਕੁਮਾਰ ਸੂਰੀ, ਔਰ ਦੂਜਾ ਨਹੀਂ ਹੀ ਗਵਾਉਣਾ ਚਾਹੁੰਦੇ। ਗਵਾਹੀ ਤੇ ਦੇਣੀ ਦੇਣੀ ਹੈ, ਕਿਉਂਕਿ ਆਪਾਂ ਕੋਈ ਗਲਤ ਗਵਾਹੀ ਨਹੀਂ ਦਿੱਤੀ। ਸਰੇਆਮ ਮਰਡਰ ਕੀਤਾ, ਸਾਰੀ ਫੋਰਸ ਦੇ ਵਿੱਚ ਕੀਤਾ ਮਰਡਰ। ਉਸ ਟਾਈਮ ਵੀ ਫਿਰ ਕਿਸੇ ਵੀ ਗਨਮੈਨ ਨੇ, ਕਿਸੇ ਵੀ ਫੋਰਸ ਵਾਲੇ ਨੇ ਇੱਕ ਹਵਾਈ ਫਾਇਰ ਨਹੀਂ ਕੀਤਾ ਕਿ ਕੋਈ ਦੂਜਾ ਬੰਦਾ ਵੀ ਹੋ ਸਕਦਾ। ਔਰ ਗਵਾਹੀ ਤੇ ਠੋਕ ਕੇ ਦੇਣੀ ਹੈ, ਕਿਉਂਕਿ ਜੋ ਸਾਹਮਣੇ ਹੋਇਆ ਉਹੀਓ ਗਵਾਹੀ ਦੇਣੀ ਹੈ। ਜੋ ਉੱਥੇ ਹੋਇਆ, ਕੋਈ ਆਪਣੀ ਨਵੀਂ ਗੱਲ ਲਗਾ ਕੇ ਤੇ ਗਵਾਹੀ ਦਿੱਤੀ ਨਹੀਂ ਕਿ ਜਿਹਦੇ ਕਰਕੇ ਧਮਕੀਆਂ ਆ ਰਹੀਆਂ। ਜੋ ਉਹਨੇ ਕਤਲ ਕੀਤਾ ਸੀ ਤੇ ਉਹਦੇ ਖਿਲਾਫ ਗਵਾਹੀ ਦਿੱਤੀ ਗਈ, ਤੇ ਹੁਣ ਵੀ ਉਹਦੇ ਖਿਲਾਫ ਹੀ ਗਵਾਹੀ ਦਿੱਤੀ ਜਾਣੀ ਜਿਹਨੇ ਕਤਲ ਕੀਤਾ। ਤੇ ਜੇ ਇਸ ਤਰ੍ਹਾਂ ਚਿੱਠੀਆਂ ਫੇਕ ਆਉਣ ਡੀਆਂ ਤੇ ਇਹਦਾ ਕਮ ਸੇ ਕਮ ਪਰਦਾਫਾਸ਼ ਤੇ ਕਰਨ ਕਿ ਅਸੀਂ ਸੁਰੱਖਿਅਤ ਮਹਿਸੂਸ ਕਰੀਏ ਕਿ ਹਾਂ ਜੀ, ਕਾਰ ਗੌਰਮੈਂਟ ਨੇ ਕੁਛ ਕੀਤਾ, ਸਾਡੇ ਪ੍ਰਸ਼ਾਸਨ ਨੇ ਕੁਛ ਕੀਤਾ। ਜੇ ਕਿਸੇ ਨੇ ਪਾਈ ਹੈ ਤੇ ਕਿਸੇ ਨੇ ਆਪਣਾ ਰਿਸ਼ਤਾ ਦੇਣ ਨੂੰ ਨਹੀਂ ਪਾਈ, ਕੋਈ ਤੇ ਵਜੂਦ ਹੋਏਗਾ ਨਾ ਚਿੱਠੀ ਦੇ ਪਿੱਛੇ। ਉਹ ਨਾਲ ਪਰਿਵਾਰ ਨੂੰ ਧਮਕੀ ਲਾ ਰਿਹਾ। ਅੱਗੇ ਉਹਨੇ ਆਪਣਾ ਬੇਟਾ ਬਾਹਰ ਭੇਜਿਆ ਐਸੇ ਚੱਕਰ ਤੋਂ, ਲੇਕਿਨ ਉਹ ਆਇਆ ਇੱਕ ਭੈਣ ਦੇ ਵਿਆਹ 'ਤੇ ਤੇ ਨਾਲ ਹੀ ਚਿੱਠੀ ਪਾ ਤੀ ਕਿ ਤੇਰੇ ਪਰਿਵਾਰ ਦਾ ਵੀ ਪਤਾ। ਔਰ ਇਹ ਜਿਹੜੇ ਜਿਹੜੇ ਨਾਂ ਪਾਏ ਨੇ ਉਹਨਾਂ 'ਚੋਂ ਇੱਕ ਡਾ ਵੀ ਦਿੱਤਾ, ਕਹਿੰਦੇ ਸੀ ਸਾਂਭ ਲਿਖਿਆ। ਔਰ ਮੈਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ ਕਿ ਬਣਦੀ ਕਾਰਵਾਈ ਕੀਤੀ ਜਾਵੇ ਔਰ ਬਣਦੀ ਸੁਰੱਖਿਆ ਦਿੱਤੀ ਜਾਵੇ, ਜਿਹਦੇ ਨਾਲ ਕੌਸ਼ਲ ਬਿਲਕੁਲ ਸੁਰੱਖਿਅਤ ਰਹੇ, ਤਾਂ ਕਿ ਕੱਲ੍ਹ ਨੂੰ ਅਨਹੋਣੀ ਘਟਨਾ ਨਾ ਹੋਵੇ।